ਰਾਸ਼ੀ ਅਨੁਸਾਰ ਜਾਣੋ ਕਿਹੋ ਜਿਹਾ ਹੋਵੇਗਾ ਤੁਹਾਡਾ ਪਿਆਰ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਐਨਕੇ ਵੋਇਸ ਤੇ। ਅੱਜ ਦੀ ਵੀਡੀਓ 'ਚ ਜਾਣਾਂਗੇ ਕਿ ਕੌਣ ਕਿੰਨੀ ਵਾਰ ਪਿਆਰ ਵਿੱਚ ਪੈਂਦਾ ਹੈ ਤੇ ਕਿਸ ਨੂੰ ਕਿੰਨੀ ਵਾਰ ਆਪਣੀ ਜ਼ਿੰਦਗੀ ਵਿੱਚ ਪਿਆਰ ਹੁੰਦਾ ਹੈ। ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਇੱਕ ਮਨੁੱਖ ਆਪਣੀ ਜ਼ਿੰਦਗੀ ਵਿੱਚ ਕਰੀਬ 4 ਵਾਰ ਕਿਸੇ ਦੇ ਪਿਆਰ ਵਿੱਚ ਪੈਂਦਾ ਹੈ ਤੇ ਉਸ ਨੂੰ ਹਰ ਵਾਰੀ ਇਹੀ ਲੱਗਦਾ ਹੈ ਕਿ ਇਹ ਉਸ ਦਾ ਸੱਚਾ ਤੇ ਆਖਰੀ ਪਿਆਰ ਹੈ, ਪਰ ਉਸ ਦੀ ਜ਼ਿੰਦਗੀ 'ਚ ਆਉਣ ਵਾਲਾ ਹਰ ਇੱਕ ਪ੍ਰੇਮੀ ਇੱਕ ਸਿੱਖਿਆ ਉਸ ਨੂੰ ਜ਼ਰੂਰ ਦੇ ਕੇ ਜਾਂਦਾ ਹੈ। ਅਸੀਂ ਔਸਤ ਦੇ ਆਧਾਰ ਤੇ ਤੁਹਾਨੂੰ ਲੋਕਾਂ ਦੇ ਪਿਆਰ 'ਚ ਪੈਣ ਦੀ ਗੱਲ ਦੱਸ ਰਹੇ ਹਾਂ। ਹੁਣ ਜੇਕਰ ਤੁਸੀਂ ਸਹੀ ਤੌਰ ਤੇ ਜਾਣਨਾ ਹੈ ਕਿ ਕੌਣ ਕਿੰਨੀ ਵਾਰ ਪਿਆਰ ਵਿੱਚ ਪੈਂਦਾ ਹੈ ਜਾਂ ਕਿਸ ਨੂੰ ਕਿੰਨੀ ਵਾਰ ਆਪਣੀ ਜ਼ਿੰਦਗੀ ਵਿੱਚ ਪਿਆਰ ਹੁੰਦਾ ਹੈ, ਤਾਂ ਇਸ ਰਾਸ਼ੀ ਅਨੁਸਾਰ ਜਾਣਿਆ ਜਾ ਸਕਦਾ ਹੈ। ਜੋਤਿਸ਼ ਸ਼ਾਸਤਰ ਵਿਅਕਤੀ ਦੇ ਭਵਿੱਖ ਬਾਰੇ ਜਾਣਕਾਰੀ ਦੱਸ ਸਕਦਾ ਹੈ। ਇਸ ਰਾਹੀਂ ਮਨੁੱਖ ਨਾ ਸਿਰਫ ਆਪਣੇ ਵਿਅਕਤੀਤਵ ਜੀਵਨ ਦੇ ਅਲੱਗ-ਅਲੱਗ ਪਹਿਲੂਆਂ ਨੂੰ ਸਮਝ ਸਕਦਾ ਹੈ, ਸਗੋਂ ਉਹ ਆਪਣੇ ਪਿਆਰ ਜੀਵਨ ਬਾਰੇ ਵੀ ਜਾਣ ਸਕਦਾ ਹੈ। ਦੋਸਤੋ, ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਦਬਾਇਓ ਤਾਂ ਜੋ ਸਾਡੀ ਆਉਣ ਵਾਲੀ ਹਰ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਰਾਸ਼ੀ ਅਨੁਸਾਰ ਜਾਣਦੇ ਹਾਂ ਕਿ ਕਿਸ ਰਾਸ਼ੀ ਦੇ ਵਿਅਕਤੀ ਨੂੰ ਜ਼ਿੰਦਗੀ ਵਿੱਚ ਕਿੰਨੀ ਵਾਰ ਪਿਆਰ ਹੁੰਦਾ ਹੈ। ਮੇਖ ਰਾਸ਼ੀ। ਜੇਕਰ ਤੁਸੀਂ ਮੇਖ ਰਾਸ਼ੀ ਵਾਲੇ ਹੋ ਤਾਂ ਤੁਸੀਂ ਖੁਦ ਇਹ ਜਾਣਦੇ ਹੋਵੋਗੇ ਕਿ ਤੁਹਾਨੂੰ ਪਿਆਰ ਵਿੱਚ ਪੈਣ 'ਚ ਨਾ ਕੋਈ ਹਿਚਕਿਚਾਹਟ ਹੁੰਦੀ ਹੈ ਤੇ ਨਾ ਹੀ ਕਿਸੇ ਨੂੰ ਖੁਦ ਜਾ ਕੇ ਪ੍ਰਪੋਜ਼ ਕਰਦੇ ਹੋ। ਤੁਹਾਡੀ ਜ਼ਿੰਦਗੀ ਵਿੱਚ ਪਿਆਰ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ, ਚਾਹੇ ਉਹ ਪਰਿਵਾਰ ਲਈ ਹੋਵੇ ਜਾਂ ਦੋਸਤਾਂ ਲਈ। ਤੁਹਾਡੇ ਲਈ ਪਿਆਰ ਦਾ ਮਤਲਬ ਸਿਰਫ ਸਰੀਰਕ ਨਹੀਂ ਹੈ, ਸਗੋਂ ਤੁਸੀਂ ਆਤਮਾ ਦੇ ਮਿਲਣ ਦੀ ਗੱਲ ਤੇ ਯਕੀਨ ਕਰਦੇ ਹੋ। ਇਸ ਲਈ ਤੁਸੀਂ ਬਹੁਤ ਜਲਦੀ ਕਿਸੇ ਨਾਲ ਪਿਆਰ ਨਹੀਂ ਕਰਦੇ ਤੇ ਨਾ ਹੀ ਜ਼ਿਆਦਾ ਵਾਰ ਪਿਆਰ ਕਰਦੇ ਹੋ। ਇਸ ਰਾਸ਼ੀ ਦੇ ਵਿਅਕਤੀ ਦਾ ਪ੍ਰੇਮ ਜੀਵਨ ਉਤਸ਼ਾਹ ਨਾਲ ਭਰਿਆ ਹੋ ਸਕਦਾ ਹੈ, ਕਿਉਂਕਿ ਇਸ ਰਾਸ਼ੀ ਦੇ ਲੋਕਾਂ ਦੀ ਸੁਤੰਤਰਤਾ ਇਹਨਾਂ ਦੇ ਸਾਥੀ ਨੂੰ ਆਕਰਸ਼ਿਤ ਕਰ ਸਕਦੀ ਹੈ। ਨਾਲ ਹੀ ਇਸ ਰਾਸ਼ੀ ਦੇ ਲੋਕਾਂ ਦਾ ਜੀਵਨ ਸਾਥੀ ਜੀਵਨ ਦੇ ਹਰ ਮੋੜ ਤੇ ਇਹਨਾਂ ਦਾ ਸਾਥ ਦਿੰਦਾ ਹੈ। ਇਹ ਇੱਕ ਅਗਨੀ ਤੱਤਵ ਰਾਸ਼ੀ ਹੈ। ਇਸ ਰਾਸ਼ੀ ਦੇ ਲੋਕਾਂ 'ਚ ਬਹੁਤ ਜੋਸ਼ ਤੇ ਊਰਜਾ ਹੁੰਦੀ ਹੈ। ਪ੍ਰੇਮ ਸੰਬੰਧ ਨੂੰ ਲੈ ਕੇ ਇਹ ਬਹੁਤ ਉਤਸ਼ਾਹੀ ਹੁੰਦੇ ਹਨ ਤੇ ਆਪਣੇ ਪ੍ਰੇਮੀ ਤੇ ਆਪਣਾ ਪੂਰਾ ਅਧਿਕਾਰ ਸਮਝਦੇ ਹਨ ਤੇ ਮਨ ਮੁਤਾਬਿਕ ਸੰਬੰਧਾਂ ਨੂੰ ਚਲਾਉਣ ਦੀ ਜ਼ਿੱਦ ਕਰਦੇ ਰਹਿੰਦੇ ਹਨ। ਇਸ ਰਾਸ਼ੀ ਦੇ ਲੋਕਾਂ ਦੀ ਖਾਸ ਗੱਲ ਹੁੰਦੀ ਹੈ ਕਿ ਇੱਕ ਵਾਰ ਜਦੋਂ ਕਿਸੇ ਨੂੰ ਚਾਹੁਣ ਲੱਗਦੇ ਹਨ ਤਾਂ ਹਮੇਸ਼ਾ ਲਈ ਉਸ ਨੂੰ ਆਪਣੀ ਜ਼ਿੰਦਗੀ 'ਚ ਸ਼ਾਮਲ ਕਰ ਲੈਂਦੇ ਹਨ, ਪਰ ਉਤਾਵਲਾਪਨ ਇਹਨਾਂ ਦੀ ਸਭ ਤੋਂ ਵੱਡੀ ਕਮਜ਼ੋਰੀ ਹੁੰਦੀ ਹੈ। ਇਸੇ ਕਰਕੇ ਲਵ ਲਾਈਫ ਵੀ ਕਈ ਵਾਰ ਮੁਸ਼ਕਲਾਂ ਵਿੱਚ ਆ ਜਾਂਦੀ ਹੈ।
ਵ੍ਰਿਸ਼ਭ ਰਾਸ਼ੀ। ਵ੍ਰਿਸ਼ਭ ਰਾਸ਼ੀ ਤੇ ਮੇਖ ਰਾਸ਼ੀ ਦੇ ਵਿਅਕਤੀਆਂ 'ਚ ਇੱਕ ਸਮਾਨਤਾ ਹੁੰਦੀ ਹੈ ਕਿ ਇਹ ਦੋਵੇਂ ਹੀ ਪਿਆਰ ਵਿੱਚ ਵਿਸ਼ਵਾਸ ਰੱਖਦੇ ਹਨ। ਫਰਕ ਸਿਰਫ ਇੰਨਾ ਹੁੰਦਾ ਹੈ ਕਿ ਮੇਖ ਰਾਸ਼ੀ ਵਾਲੇ ਜਿੱਥੇ ਪਿਆਰ 'ਚ ਪੈਣ 'ਚ ਆਪਣਾ ਸਮਾਂ ਲੈਂਦੇ ਹਨ, ਉੱਥੇ ਵ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਹਰ ਦਿਨ ਪਿਆਰ ਹੁੰਦਾ ਹੈ। ਇਸ ਮਾਮਲੇ 'ਚ ਵ੍ਰਿਸ਼ਭ ਰਾਸ਼ੀ ਵਾਲੇ ਬਹੁਤ ਚਲਾਕ ਹੁੰਦੇ ਹਨ। ਇਹ ਆਪਣੀਆਂ ਭਾਵਨਾਵਾਂ ਦੀ ਗੰਭੀਰਤਾ ਨੂੰ ਖੁਦ ਬਹੁਤ ਚੰਗੀ ਤਰ੍ਹਾਂ ਸਮਝਦੇ ਹਨ। ਪੂਰੀ ਜ਼ਿੰਦਗੀ 'ਚ ਇਹਨਾਂ ਨੂੰ ਦੋ ਵਾਰ ਪਿਆਰ ਹੋਣ ਦੀ ਸੰਭਾਵਨਾ ਹੁੰਦੀ ਹੈ, ਇੱਕ ਯੁਵਾ ਅਵਸਥਾ ਤੇ ਦੂਜਾ ਜਦੋਂ ਬਾਲਗ ਹੋ ਜਾਂਦੇ ਹਨ। ਵ੍ਰਿਸ਼ਭ ਰਾਸ਼ੀ ਵਾਲਿਆਂ ਦਾ ਪ੍ਰੇਮ ਜੀਵਨ ਸਥਿਰ ਹੋ ਜਾਂਦਾ ਹੈ ਕਿਉਂਕਿ ਇਹਨਾਂ ਦੀ ਸੰਵੇਦਨਸ਼ੀਲਤਾ ਤੇ ਸਨੇਹਪੂਰਨ ਸੁਭਾਅ ਕਾਰਨ ਇਹਨਾਂ ਦਾ ਸਾਥੀ ਇਹਨਾਂ ਦੇ ਨਾਲ ਰਹਿਣਾ ਪਸੰਦ ਕਰੇਗਾ। ਸ਼ੁੱਕਰ ਦਾ ਪ੍ਰਭਾਵ ਹੋਣ ਕਰਕੇ ਇਸ ਰਾਸ਼ੀ ਦੇ ਲੋਕ ਮਜ਼ਬੂਤ ਵਿਚਾਰਾਂ ਵਾਲੇ ਹੁੰਦੇ ਹਨ। ਇਹਨਾਂ ਦੀ ਖਾਸੀਅਤ ਇਹ ਹੈ ਕਿ ਇੱਕ ਵਾਰ ਪਿਆਰ ਸੰਬੰਧ 'ਚ ਜਦੋਂ ਵਿਸ਼ਵਾਸ ਕਾਇਮ ਕਰ ਲੈਂਦੇ ਹਨ ਤਾਂ ਲੰਬੇ ਸਮੇਂ ਤੱਕ ਪ੍ਰੇਮੀ ਦਾ ਸਾਥ ਨਿਭਾਉਂਦੇ ਹਨ। ਪ੍ਰੇਮੀ ਇਹਨਾਂ ਤੇ ਭਰੋਸਾ ਰੱਖ ਸਕਦਾ ਹੈ। ਲਵ ਲਾਈਫ ਦੇ ਮਾਮਲੇ 'ਚ ਇਹ ਕਾਫੀ ਵਿਵਹਾਰਿਕ ਰਹਿੰਦੇ ਹਨ, ਪਰ ਇਹਨਾਂ 'ਚ ਇੱਕ ਕਮੀ ਹੁੰਦੀ ਹੈ ਕਿ ਇਹ ਆਪਣੇ ਵਿਚਾਰਾਂ ਤੇ ਅੜਿੱਗ ਰਹਿੰਦੇ ਹਨ, ਚਾਹੇ ਉਹਨਾਂ ਵਿੱਚ ਬਦਲਾਵ ਦੀ ਹੀ ਕਿਉਂ ਨਾ ਜ਼ਰੂਰਤ ਹੋਵੇ। ਮਿਥੁਨ ਰਾਸ਼ੀ। ਇਸ ਰਾਸ਼ੀ ਵਾਲੇ ਉਸ ਬੱਚੇ ਵਾਂਗ ਹੁੰਦੇ ਹਨ ਜੋ ਇੱਕ ਖਿਡੌਣੇ ਦੀ ਦੁਕਾਨ ਦੇ ਅੰਦਰ ਜਾਣ ਤੋਂ ਬਾਅਦ ਇਹ ਫੈਸਲਾ ਨਹੀਂ ਲੈ ਪਾਉਂਦਾ ਕਿ ਉਸਨੇ ਕਿਹੜਾ ਖਿਡੌਣਾ ਖਰੀਦਣਾ ਹੈ। ਉਸ ਨੂੰ ਸਭ ਕੁਝ ਪਸੰਦ ਆਉਂਦਾ ਹੈ। ਇਸੇ ਤਰ੍ਹਾਂ ਇਹ ਲੋਕ ਬਹੁਤ ਜਲਦੀ ਤੇ ਜ਼ਿੰਦਗੀ ਵਿੱਚ ਬਹੁਤ ਵਾਰ ਪ੍ਰੇਮ ਕਰਦੇ ਹਨ। ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਤੁਹਾਨੂੰ ਜ਼ਿੰਦਗੀ ਵਿੱਚ 4 ਵਾਰ ਤਾਂ ਘੱਟੋ-ਘੱਟ ਪ੍ਰੇਮ ਹੁੰਦਾ ਹੀ ਹੈ। ਇਸ ਰਾਸ਼ੀ ਵਾਲਿਆਂ ਦਾ ਪ੍ਰੇਮ ਜੀਵਨ ਉਤਸ਼ਾਹ ਤੇ ਮਨੋਰੰਜਨ ਨਾਲ ਭਰਿਆ ਹੁੰਦਾ ਹੈ। ਇਹਨਾਂ ਦੀ ਬੁੱਧੀਮੱਤਾ ਤੇ ਬਾਣੀ ਇਹਨਾਂ ਦੇ ਸਾਥੀ ਨੂੰ ਆਕਰਸ਼ਿਤ ਲੱਗ ਸਕਦੀ ਹੈ। ਇਹ ਆਪਣੇ ਸਾਥੀ ਨਾਲ ਖੁੱਲ੍ਹ ਕੇ ਗੱਲਾਂ ਕਰਦੇ ਹਨ, ਜਿਸ ਨਾਲ ਇਹਨਾਂ ਦਾ ਰਿਸ਼ਤਾ ਮਜ਼ਬੂਤ ਬਣਿਆ ਰਹਿੰਦਾ ਹੈ। ਗੱਪਾਂ ਮਾਰਨਾ, ਮੌਜ ਮਸਤੀ ਤੇ ਚੁਲਬੁਲਾਪਨ ਇਸ ਰਾਸ਼ੀ ਦੇ ਲੋਕਾਂ ਦਾ ਖਾਸ ਸੁਭਾਅ ਹੈ। ਕਿਸੇ ਵੀ ਗੱਲ ਦਾ ਤੁਰੰਤ ਜਵਾਬ ਦੇਣਾ ਇਹਨਾਂ ਦੀ ਖੂਬੀ ਹੈ। ਜਿੱਥੋਂ ਤੱਕ ਲਵ ਲਾਈਫ ਦੀ ਗੱਲ ਕਰੀਏ, ਇਸ ਨੂੰ ਲੈ ਕੇ ਇਸ ਰਾਸ਼ੀ ਦੇ ਲੋਕ ਬਹੁਤ ਸੁਪਨੇ ਦੇਖਦੇ ਹਨ, ਬਹੁਤ ਉਤਸ਼ਾਹਿਤ ਵੀ ਹੁੰਦੇ ਹਨ, ਪਰ ਜਦੋਂ ਪ੍ਰੇਮ ਦੇ ਇਜ਼ਹਾਰ ਦੀ ਗੱਲ ਆਉਂਦੀ ਹੈ ਤਾਂ ਮਨ ਵਿੱਚ ਉਥਲ-ਪੁਥਲ ਦੀ ਸਥਿਤੀ ਹੋ ਰਹਿੰਦੀ ਹੈ। ਮਨ ਦੀਆਂ ਗੱਲਾਂ ਨੂੰ ਪ੍ਰੇਮੀ ਦੇ ਸਾਹਮਣੇ ਕਹਿਣ 'ਚ ਸੰਕੋਚ ਕਰਦੇ ਹਨ। ਇਸ ਰਾਸ਼ੀ ਦੇ ਲੋਕਾਂ ਦੀ ਖਾਸ ਗੱਲ ਹੁੰਦੀ ਹੈ ਕਿ ਬਹੁਤ ਸਮਾਂ ਇਕੱਲੇ ਨਹੀਂ ਰਹਿ ਸਕਦੇ, ਇਸ ਲਈ ਮੌਕਾ ਮਿਲਦੇ ਹੀ ਪ੍ਰੇਮੀ ਨਾਲ ਗੱਲ ਕਰਨਾ ਪਸੰਦ ਕਰਦੇ ਹਨ। ਇਹਨਾਂ ਦੀ ਸਭ ਤੋਂ ਵੱਡੀ ਕਮੀ ਹੁੰਦੀ ਹੈ ਕਿ ਇਹ ਛੋਟੀ ਜਿਹੀ ਗੱਲ ਤੇ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਹਨ ਤੇ ਖੁਸ਼ੀ ਦੇ ਪਲ ਨੂੰ ਵੀ ਖਰਾਬ ਕਰ ਲੈਂਦੇ ਹਨ। ਕਰਕ ਰਾਸ਼ੀ। ਇਸ ਰਾਸ਼ੀ ਦੇ ਲੋਕ ਆਪਣੇ ਸਹੀ ਪ੍ਰੇਮ ਨੂੰ ਲੈ ਕੇ ਦਿਨ 'ਚ ਵੀ ਸੁਪਨੇ ਰੱਖਦੇ ਹਨ। ਇਹ ਆਪਣੇ ਪ੍ਰੇਮੀ ਨਾਲ ਬਹੁਤ ਕਾਲਪਨਿਕ ਤੇ ਬਹੁਤ ਜ਼ਿਆਦਾ ਉਮੀਦਾਂ ਰੱਖਦੇ ਹਨ। ਅੱਗੇ ਚੱਲ ਕੇ ਇਹਨਾਂ ਦੀਆਂ ਉਮੀਦਾਂ ਇਹਨਾਂ ਦੇ ਦੁੱਖ ਦਾ ਕਾਰਨ ਵੀ ਬਣਦੀਆਂ ਹਨ। ਇਹਨਾਂ ਨੂੰ ਜ਼ਿੰਦਗੀ ਵਿੱਚ ਇੱਕ ਵਾਰ ਦਿਲ ਟੁੱਟਣ ਦਾ ਸ਼ਿਕਾਰ ਹੋਣਾ ਪੈਂਦਾ ਹੈ। ਇਸ ਦਾ ਅਰਥ ਇਹ ਬਿਲਕੁਲ ਵੀ ਨਹੀਂ ਕਿ ਦੂਜੀ ਵਾਰ ਤੁਸੀਂ ਕਿਸਮਤ ਵਾਲੇ ਨਹੀਂ ਹੋਵੋਗੇ। ਤੁਹਾਨੂੰ ਦੂਜੀ ਤੇ ਆਖਰੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ।
ਕਰਕ ਰਾਸ਼ੀ ਵਾਲਿਆਂ ਦਾ ਪ੍ਰੇਮ ਜੀਵਨ ਭਾਵਨਾਤਮਕ ਹੋ ਸਕਦਾ ਹੈ, ਕਿਉਂਕਿ ਇਹ ਜਦ ਤੱਕ ਆਪਣੇ ਰਿਸ਼ਤੇ 'ਚ ਇਮਾਨਦਾਰ ਹੁੰਦੇ ਹਨ। ਇਸ ਰਾਸ਼ੀ ਦੇ ਲੋਕ ਭਾਵਨਾਤਮਕ ਸੁਰੱਖਿਆ ਚਾਹੁੰਦੇ ਹਨ ਤੇ ਇੱਕ ਸਥਿਰ ਰਿਸ਼ਤੇ ਨੂੰ ਮਹੱਤਵ ਦਿੰਦੇ ਹਨ। ਕਰਕ ਰਾਸ਼ੀ ਦੇ ਲੋਕ ਦਿਖਾਵਾ ਕਰਨ ਵਾਲੇ ਲੋਕਾਂ ਤੋਂ ਦੂਰ ਰਹਿੰਦੇ ਹਨ। ਇਹ ਭਾਵੁਕ ਸੁਭਾਅ ਦੇ ਹੁੰਦੇ ਹਨ। ਇਹ ਇਸ ਤਰ੍ਹਾਂ ਦੇ ਲੋਕਾਂ ਨਾਲ ਪ੍ਰੇਮ ਸੰਬੰਧ ਸਥਾਪਿਤ ਕਰਨਾ ਚਾਹੁੰਦੇ ਹਨ ਜੋ ਇਹਨਾਂ ਦੀਆਂ ਭਾਵਨਾਵਾਂ ਨੂੰ ਸਮਝਣ। ਇਸ ਰਾਸ਼ੀ ਦੇ ਲੋਕਾਂ ਦੀ ਖਾਸ ਗੱਲ ਇਹ ਹੈ ਕਿ ਪ੍ਰੇਮੀ ਦੇ ਪ੍ਰਤੀ ਕਰੁਣਾ ਤੇ ਹਮਦਰਦੀ ਦਾ ਭਾਵ ਰੱਖਦੇ ਹਨ। ਇਹਨਾਂ ਦੇ ਵਿਅਕਤੀਤਵ ਦੀ ਇੱਕ ਵੱਡੀ ਕਮੀ ਇਹ ਹੁੰਦੀ ਹੈ ਕਿ ਪ੍ਰੇਮੀ ਦੀ ਕੋਈ ਗੱਲ ਪਸੰਦ ਨਾ ਹੋਵੇ ਤਾਂ ਸਿੱਧੇ ਨਹੀਂ ਕਹਿੰਦੇ, ਸਗੋਂ ਅਪਰਤੱਖ ਰੂਪ ਵਿੱਚ ਵਿਰੋਧ ਜਤਾਉਂਦੇ ਹਨ। ਸਿੰਘ ਰਾਸ਼ੀ, ਇਹਨਾਂ ਨੂੰ ਪ੍ਰੇਮ ਵਿੱਚ ਵਿਸ਼ਵਾਸ ਤਾਂ ਹੈ, ਪਰ ਇਹ ਚਾਹੁੰਦੇ ਹਨ ਕਿ ਉਹ ਇਸ ਦੁਨੀਆ ਤੋਂ ਅਲੱਗ-ਅਲੱਗ ਅਨੁਭਵ ਪ੍ਰਾਪਤ ਕਰਨ। ਇਹੀ ਕਾਰਨ ਹੈ ਕਿ ਆਪਣੇ ਜੀਵਨ 'ਚ ਇਹ ਅਲੱਗ-ਅਲੱਗ ਲੋਕਾਂ ਦੇ ਸੰਪਰਕ 'ਚ ਆਉਂਦੇ ਹਨ ਤੇ ਇਹਨਾਂ ਦੇ ਬਹੁਤ ਸਾਰੇ ਪ੍ਰੇਮ ਸੰਬੰਧ ਬਣਦੇ ਹਨ। ਹੋ ਸਕਦਾ ਹੈ ਯੁਵਾ ਅਵਸਥਾ 'ਚ ਇਹਨਾਂ ਨੂੰ ਜ਼ਿੰਦਗੀ ਵਿੱਚ ਇੱਕ ਵਾਰ ਪ੍ਰੇਮ ਹੋਇਆ ਹੋਵੇ, ਪਰ ਇਹ ਸੰਬੰਧ ਸਫਲ ਨਾ ਹੋਣ ਦੀ ਵਜ੍ਹਾ ਨਾਲ ਅੱਗੇ ਆਉਣ ਵਾਲੀ ਜ਼ਿੰਦਗੀ 'ਚ ਪ੍ਰੇਮ ਤਾਂ ਕਰਦੇ ਹਨ, ਪਰ ਬਹੁਤ ਸੋਚ ਸਮਝ ਕੇ। ਸਿੰਘ ਰਾਸ਼ੀ ਵਾਲਿਆਂ ਦਾ ਪ੍ਰੇਮ ਜੀਵਨ ਉਤਸ਼ਾਹ ਨਾਲ ਭਰਿਆ ਹੋ ਸਕਦਾ ਹੈ, ਕਿਉਂਕਿ ਇਹ ਆਪਣੇ ਪਾਰਟਨਰ ਨੂੰ ਆਕਰਸ਼ਿਤ ਕਰਨ ਲਈ ਆਪਣੇ ਆਤਮ ਵਿਸ਼ਵਾਸ ਦਾ ਪ੍ਰਦਰਸ਼ਨ ਕਰਦੇ ਹਨ। ਨਾਲ ਹੀ ਇਹ ਲੋਕ ਕਾਫੀ ਆਕਰਸ਼ਿਤ ਵੀ ਹੁੰਦੇ ਹਨ। ਇਸ ਰਾਸ਼ੀ ਦੇ ਲੋਕ ਦਿਲੋਂ ਉਦਾਰ ਤੇ ਵਫਾਦਾਰ ਹੁੰਦੇ ਹਨ। ਜਿਸ ਨਾਲ ਪ੍ਰੇਮ ਕਰਦੇ ਹਨ, ਉਸ ਨੂੰ ਦਿਲ ਦੀਆਂ ਡੂੰਘਾਈਆਂ ਤੋਂ ਚਾਹੁੰਦੇ ਹਨ। ਪ੍ਰੇਮੀ ਦੇ ਨਾਲ ਘੁੰਮਣਾ ਤੇ ਆਪਣੀ ਪ੍ਰਸ਼ੰਸਾ ਸੁਣਨਾ ਇਹਨਾਂ ਨੂੰ ਚੰਗਾ ਲੱਗਦਾ ਹੈ। ਆਪਣੀ ਲਵ ਲਾਈਫ ਨੂੰ ਇਹ ਬਹੁਤ ਹੀ ਜ਼ਿੰਦਾ ਦਿਲੀ ਨਾਲ ਜਿਉਂਦੇ ਹਨ। ਇਸ ਰਾਸ਼ੀ ਦੇ ਲੋਕਾਂ ਦੀ ਕਮੀ ਇਹ ਹੁੰਦੀ ਹੈ ਕਿ ਇਹ ਪ੍ਰੇਮ 'ਚ ਵੀ ਆਪਣੀ ਮਰਜ਼ੀ ਚਲਾਉਣਾ ਚਾਹੁੰਦੇ ਹਨ। ਕਈ ਵਾਰ ਮਨਮਾਨੀ ਦੀ ਵਜ੍ਹਾ ਨਾਲ ਰਿਲੇਸ਼ਨ 'ਚ ਪਰੇਸ਼ਾਨੀ ਆ ਜਾਂਦੀ ਹੈ। ਸੁਭਾਅ 'ਚ ਲਚੀਲਾਪਨ ਲਿਆ ਕੇ ਇਹ ਆਪਣੀ ਲਵ ਲਾਈਫ ਨੂੰ ਆਨੰਦਿਤ ਕਰ ਸਕਦੇ ਹਨ। ਕੰਨਿਆ ਰਾਸ਼ੀ, ਇਸ ਰਾਸ਼ੀ ਵਾਲੇ ਦੂਜਿਆਂ ਨਾਲੋਂ ਜ਼ਿਆਦਾ ਖੁਦ ਨਾਲ ਪ੍ਰੇਮ ਕਰਦੇ ਹਨ, ਪਰ ਇਸ ਦਾ ਅਰਥ ਇਹ ਬਿਲਕੁਲ ਵੀ ਨਹੀਂ ਕਿ ਇਹਨਾਂ ਨੂੰ ਕਦੇ ਪ੍ਰੇਮ ਨਹੀਂ ਹੁੰਦਾ ਜਾਂ ਇਹ ਕਿਸੇ ਨੂੰ ਪ੍ਰੇਮ ਨਹੀਂ ਕਰਦੇ, ਬਲਕਿ ਇਹ ਆਪਣੇ ਪੂਰੇ ਜੀਵਨ ਕਾਲ 'ਚ ਸਿਰਫ ਇੱਕ ਹੀ ਵਿਅਕਤੀ ਨਾਲ ਪ੍ਰੇਮ ਕਰਦੇ ਹਨ ਤੇ ਉਹ ਵੀ ਦੋ ਕਾਰਨਾਂ ਕਰਕੇ। ਪਹਿਲਾ ਕਾਰਨ ਕਿ ਜਿਸ ਨਾਲ ਇਹ ਪ੍ਰੇਮ ਕਰਦੇ ਹਨ ਕਿ ਉਹ ਉਸ ਪ੍ਰੇਮ ਦੇ ਲਾਇਕ ਹੈ ਤੇ ਦੂਜਾ ਕਾਰਨ ਕਿ ਉਹਨਾਂ ਦਾ ਪ੍ਰੇਮੀ ਕਦੇ ਉਹਨਾਂ ਦੀਆਂ ਇੱਛਾਵਾਂ ਦੇ ਵਿੱਚ ਨਾ ਆਵੇ। ਇਸ ਰਾਸ਼ੀ ਵਾਲੇ ਦਾ ਪ੍ਰੇਮ ਜੀਵਨ ਵਿਚਾਰਸ਼ੀਲਤਾ, ਸੰਵੇਦਨਸ਼ੀਲਤਾ ਤੇ ਸੰਪੂਰਨਤਾ ਨਾਲ ਭਰਿਆ ਹੋ ਸਕਦਾ ਹੈ। ਇਹਨਾਂ ਦੀ ਯੋਗਤਾ ਜੀਵਨ ਸਾਥੀ ਨੂੰ ਪ੍ਰਭਾਵਿਤ ਕਰੇਗੀ।
ਇਹ ਆਪਣੇ ਸਾਥੀ ਦਾ ਹਮੇਸ਼ਾ ਸਮਰਥਨ ਕਰਨਗੇ। ਇਸ ਰਾਸ਼ੀ ਦੇ ਲੋਕ ਬਹੁਤ ਸੋਚ ਵਿਚਾਰ ਕਰਕੇ ਕੰਮ ਕਰਨ ਵਾਲੇ ਤੇ ਬੁੱਧੀਮਾਨ ਹੁੰਦੇ ਹਨ। ਇਹ ਲੰਮੀ ਚੌੜੀ ਕਹਾਣੀ ਨਹੀਂ ਕਰਦੇ। ਪ੍ਰੇਮੀ ਦੇ ਪ੍ਰਤੀ ਇਮਾਨਦਾਰੀ ਤੇ ਸਮਰਪਣ ਦੀ ਭਾਵਨਾ ਰੱਖਦੇ ਹਨ। ਇਹਨਾਂ ਦੇ ਪ੍ਰੇਮ ਦਾ ਤਰੀਕਾ ਵੀ ਕੁਝ ਹਟਕੇ ਹੁੰਦਾ ਹੈ। ਬੋਲਣ ਦੀ ਬਜਾਏ ਕਰਕੇ ਦਿਖਾਉਣ 'ਚ ਯਕੀਨ ਰੱਖਦੇ ਹਨ। ਇਹਨਾਂ ਦੇ ਸੁਭਾਅ 'ਚ ਇੱਕ ਕਮੀ ਇਹ ਹੁੰਦੀ ਹੈ ਕਿ ਇਹ ਥੋੜ੍ਹੇ ਸ਼ਰਮੀਲੇ ਹੁੰਦੇ ਹਨ। ਆਪਣੇ ਉੱਪਰ ਕੋਈ ਨਾ ਕੋਈ ਸਮੱਸਿਆ ਪਾਈ ਰੱਖਦੇ ਹਨ। ਦੂਜਿਆਂ ਦੀਆਂ ਕਮੀਆਂ ਤੇ ਪਹਿਲਾਂ ਧਿਆਨ ਦਿੰਦੇ ਹਨ। ਜੇਕਰ ਇਹਨਾਂ ਕਮੀਆਂ ਨੂੰ ਦੂਰ ਕਰ ਲੈਣ ਤਾਂ ਜ਼ਿੰਦਗੀ ਸ਼ਾਨਦਾਰ ਹੋ ਸਕਦੀ ਹੈ। ਤੁਲਾ ਰਾਸ਼ੀ, ਇਹਨਾਂ ਲਈ ਪ੍ਰੇਮ ਕਿਸੇ ਸਿੱਖਿਆ ਜਾਂ ਪਾਠ ਤੋਂ ਘੱਟ ਨਹੀਂ ਹੈ। ਇਹ ਆਪਣੇ ਸੰਬੰਧ ਨੂੰ ਆਪਣਾ 100% ਦੇਣ ਦੀ ਕੋਸ਼ਿਸ਼ ਕਰਦੇ ਹਨ, ਪਰ ਸਮੇਂ ਦੇ ਨਾਲ-ਨਾਲ ਇਹ ਖੁਦ ਨੂੰ ਓਨਾ ਸਨਮਾਨ ਦੇਣਾ ਸਿੱਖ ਜਾਂਦੇ ਹਨ। ਆਪਣੇ ਪੂਰੇ ਜੀਵਨ ਕਾਲ 'ਚ ਇਹ ਤਿੰਨ ਵਾਰ ਪਿਆਰ 'ਚ ਪੈਂਦੇ ਹਨ ਤੇ ਤਿੰਨੇ ਹੀ ਵਾਰ ਇਹਨਾਂ ਨੂੰ ਕੁਝ ਨਾ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ। ਇਸ ਰਾਸ਼ੀ ਵਾਲੇ ਪ੍ਰੇਮ ਦੇ ਪ੍ਰਤੀ ਸੰਤੁਲਿਤ ਦ੍ਰਿਸ਼ਟੀਕੋਣ ਰੱਖਦੇ ਹਨ। ਇਹ ਆਪਣੇ ਰਿਸ਼ਤਿਆਂ 'ਚ ਨਿਰਪੱਖਤਾ, ਸਮਾਨਤਾ ਨੂੰ ਮਹੱਤਵ ਦਿੰਦੇ ਹਨ। ਇਸ ਰਾਸ਼ੀ ਦੇ ਲੋਕ ਸੁਭਾਵਿਕ ਰੂਪ ਨਾਲ ਸ਼ਾਂਤੀ ਨੂੰ ਪਸੰਦ ਕਰਦੇ ਹਨ। ਇਸ ਰਾਸ਼ੀ ਦੇ ਲੋਕ ਕੁਝ ਜ਼ਿਆਦਾ ਹੀ ਸਮਾਜਿਕ ਹੁੰਦੇ ਹਨ। ਸਮਾਜ ਤੇ ਪਰਿਵਾਰ ਨੂੰ ਲੈ ਕੇ ਚੱਲਣਾ ਇਹਨਾਂ ਦਾ ਸੁਭਾਅ ਹੈ। ਇਸ ਰਾਸ਼ੀ ਲਈ ਲਵ ਲਾਈਫ ਦੇ ਫੈਸਲੇ ਵੀ ਬਹੁਤ ਗੰਭੀਰਤਾ ਤੇ ਸਮਝਦਾਰੀ ਨਾਲ ਲੈਂਦੇ ਹਨ। ਇਸ ਰਾਸ਼ੀ ਦੇ ਲੋਕ ਆਪਣੇ ਪ੍ਰੇਮੀ ਨੂੰ ਸਰਵ ਗੁਣ ਸੰਪੰਨ ਦੇਖਣਾ ਚਾਹੁੰਦੇ ਹਨ। ਪ੍ਰੇਮ ਸੰਬੰਧ 'ਚ ਵਿਵਾਦ ਵੀ ਹੋ ਜਾਵੇ ਤਾਂ ਜਲਦੀ ਸੁਲ੍ਹਾ ਕਰ ਲੈਂਦੇ ਹਨ। ਇਹਨਾਂ ਦੇ ਸੁਭਾਅ ਵਿੱਚ ਕਮੀ ਇਹ ਹੁੰਦੀ ਹੈ ਕਿ ਇਹ ਬਹੁਤ ਹੀ ਰਸਿਕ ਮਿਜ਼ਾਜ ਦੇ ਹੁੰਦੇ ਹਨ। ਜਲਦੀ ਕਿਸੇ ਚੀਜ਼ ਤੋਂ ਬੋਰ ਹੋ ਜਾਂਦੇ ਹਨ। ਵਾਯੂ ਤੱਤਵ ਇਸ ਰਾਸ਼ੀ 'ਚ ਹੋਣ ਕਰਕੇ ਖਿਆਲੀ ਪੁਲਾਵ ਜ਼ਿਆਦਾ ਬਣਾਉਂਦੇ ਹਨ। ਬ੍ਰਿਸਚਕ ਰਾਸ਼ੀ, ਇਹਨਾਂ ਦੇ ਅੰਦਰ ਭਰਪੂਰ ਪ੍ਰੇਮ ਹੈ, ਪਰ ਪ੍ਰੇਮ ਨੂੰ ਲੈ ਕੇ ਥੋੜ੍ਹੇ ਸਵਾਰਥੀ ਮੰਨੇ ਜਾ ਸਕਦੇ ਹਨ। ਇਹਨਾਂ ਦੀ ਜ਼ਿੰਦਗੀ 'ਚ ਆਉਣ ਵਾਲੇ ਦੋ ਪ੍ਰੇਮ ਸੰਬੰਧ ਬਹੁਤ ਬੁਰੀ ਤਰ੍ਹਾਂ ਸਮਾਪਤ ਹੋਏ ਹਨ ਜਾਂ ਹੋ ਸਕਦੇ ਹਨ, ਪਰ ਇਸ ਦਾ ਮਤਲਬ ਇਹ ਬਿਲਕੁਲ ਵੀ ਨਹੀਂ ਕਿ ਤੀਸਰੀ ਵਾਰ ਕੋਸ਼ਿਸ਼ ਨਾ ਕਰਨ। ਤੀਸਰੀ ਵਾਰ ਜਿਨ੍ਹਾਂ ਨੂੰ ਥੋੜ੍ਹਾ ਵਿਵਹਾਰਿਕ ਹੋ ਕੇ ਚੱਲਣਾ ਹੋਵੇਗਾ। ਇਸ ਰਾਸ਼ੀ ਵਾਲਿਆਂ ਦਾ ਪ੍ਰੇਮ ਜੀਵਨ ਭਾਵੁਕ ਹੋ ਸਕਦਾ ਹੈ, ਕਿਉਂਕਿ ਇਹਨਾਂ ਕੋਲ ਭਾਵਨਾਤਮਕ ਪ੍ਰਕਿਰਤੀ ਹੈ ਜੋ ਆਪਣੇ ਭਾਗੀਦਾਰ ਦੇ ਨਾਲ ਗੂੜ੍ਹਾ ਸੰਬੰਧ ਬਣਾਉਣ 'ਚ ਸਹਾਇਕ ਹੈ। ਜਲ ਤੱਤਵ ਰਾਸ਼ੀ ਹੋਣ ਕਰਕੇ ਇਹਨਾਂ ਦੀਆਂ ਭਾਵਨਾਵਾਂ ਬਹੁਤ ਕੋਮਲ ਹੁੰਦੀਆਂ ਹਨ। ਇਸ ਰਾਸ਼ੀ ਨੂੰ ਸਭ ਤੋਂ ਜ਼ਿਆਦਾ ਕਾਮੁਕ ਰਾਸ਼ੀ ਮੰਨਿਆ ਗਿਆ ਹੈ। ਪਰਸਨਲ ਗੱਲਾਂ ਨੂੰ ਵੀ ਇਹ ਬਹੁਤ ਗੰਭੀਰਤਾ ਨਾਲ ਲੈਂਦੇ ਹਨ। ਬੈੱਡਰੂਮ 'ਚ ਸੰਬੰਧ ਬਣਾਉਣ ਤੋਂ ਪਹਿਲਾਂ ਪ੍ਰੇਮੀ ਦੀਆਂ ਸਾਰੀਆਂ ਗੱਲਾਂ ਨੂੰ ਜਾਣਨਾ, ਉਹਨਾਂ ਦਾ ਮੁਲਾਂਕਣ ਕਰਨਾ ਪਸੰਦ ਕਰਦੇ ਹਨ। ਜ਼ਰੂਰਤ ਪੈਣ ਤੇ ਪ੍ਰੇਮੀ ਦੇ ਸਭ ਕੁਝ ਲੁਟਾਉਣ ਨੂੰ ਤਿਆਰ ਰਹਿੰਦੇ ਹਨ। ਪਿਆਰ ਹੋਵੇ ਜਾਂ ਕੰਮ ਦਾ ਖੇਤਰ, ਇਹਨਾਂ ਨੂੰ ਇਮਾਨਦਾਰ ਲੋਕ ਪਸੰਦ ਆਉਂਦੇ ਹਨ। ਇਸ ਰਾਸ਼ੀ ਦੇ ਲੋਕਾਂ 'ਚ ਇੱਕ ਵੱਡੀ ਕਮੀ ਇਹ ਹੁੰਦੀ ਹੈ ਕਿ ਇਹਨਾਂ 'ਚ ਸ਼ੱਕ ਕਰਨ ਦੀ ਬਿਮਾਰੀ ਹੁੰਦੀ ਹੈ ਤੇ ਜੇਕਰ ਦੁਖੀ ਹੋ ਜਾਣ ਤਾਂ ਬਦਲਾ ਲੈਣ ਲਈ ਤਤਪਰ ਰਹਿੰਦੇ ਹਨ।
ਧਨੂ ਰਾਸ਼ੀ, ਇਹਨਾਂ ਨੂੰ ਵੀ ਪ੍ਰੇਮ ਵਿੱਚ ਪੈਣਾ ਬਹੁਤ ਚੰਗਾ ਲੱਗਦਾ ਹੈ। ਇਸ ਕਰਕੇ ਆਪਣੇ ਜੀਵਨ ਕਾਲ 'ਚ ਘੱਟੋ ਘੱਟ 4 ਵਾਰ ਤਾਂ ਇਹ ਪ੍ਰੇਮ ਕਰ ਹੀ ਬੈਠਦੇ ਹਨ। ਸ਼ੁਰੂਆਤ 'ਚ ਇਹਨਾਂ ਨੂੰ ਸਭ ਚੰਗਾ ਲੱਗਦਾ ਹੈ, ਪਰ ਜਿਵੇਂ ਜਿਵੇਂ ਸੰਬੰਧ 'ਚ ਗੰਭੀਰਤਾ ਆਉਣ ਲੱਗਦੀ ਹੈ, ਆਪ ਪਿੱਛੇ ਹਟ ਜਾਂਦੇ ਹਨ। ਇਸ ਰਾਸ਼ੀ ਵਾਲਿਆਂ ਦਾ ਪ੍ਰੇਮ ਜੀਵਨ ਉਤਸ਼ਾਹ ਨਾਲ ਭਰਿਆ, ਸੁਤੰਤਰ ਤੇ ਆਨੰਦਮਈ ਹੁੰਦਾ ਹੈ। ਇਹਨਾਂ ਦੀ ਸੁਤੰਤਰਤਾ ਜੀਵਨ ਸ਼ੈਲੀ ਇਹਨਾਂ ਦੇ ਸਾਥੀ ਨੂੰ ਆਕਰਸ਼ਿਤ ਕਰ ਸਕਦੀ ਹੈ। ਇਹਨਾਂ ਦਾ ਸਾਥੀ ਇਹਨਾਂ ਦੀ ਸੁਤੰਤਰਤਾ ਦਾ ਸਮਰਥਨ ਕਰੇਗਾ। ਇਸ ਰਾਸ਼ੀ ਦੇ ਲੋਕ ਜਿਗਿਆਸੂ ਹੁੰਦੇ ਹਨ। ਇਹਨਾਂ ਦੇ ਵਿਚਾਰਾਂ ਵਿੱਚ ਦਾਰਸ਼ਨਿਕਤਾ ਦੇਖਣ ਨੂੰ ਮਿਲਦੀ ਹੈ। ਧਨੂ ਰਾਸ਼ੀ ਦੇ ਲੋਕਾਂ 'ਚ ਇਹ ਖੂਬੀ ਹੁੰਦੀ ਹੈ ਕਿ ਇੱਕ ਵਾਰ ਕਿਸੇ ਦੇ ਪਿਆਰ 'ਚ ਪੈ ਜਾਣ ਤਾਂ ਪੂਰੀ ਸ਼ਿੱਦਤ ਨਾਲ ਰਿਸ਼ਤੇ ਨੂੰ ਨਿਭਾਉਂਦੇ ਹਨ। ਆਪਣੀ ਲਵ ਲਾਈਫ ਨੂੰ ਕਾਫੀ ਰੋਮਾਂਚਕ ਬਣਾਏ ਰੱਖਦੇ ਹਨ। ਪ੍ਰੇਮੀ ਦੇ ਨਾਲ ਘੁੰਮਣਾ, ਹਾਸਾ ਮਜ਼ਾਕ ਕਰਨਾ ਇਹਨਾਂ ਨੂੰ ਖੂਬ ਪਸੰਦ ਆਉਂਦਾ ਹੈ। ਇਹ ਨਾ ਖੁਦ ਬੰਧਨ ਵਿੱਚ ਰਹਿੰਦੇ ਹਨ ਤੇ ਨਾ ਹੀ ਪ੍ਰੇਮੀ ਨੂੰ ਕਿਸੇ ਦਬਾਅ ਵਿੱਚ ਰੱਖਦੇ ਹਨ। ਅਗਨੀ ਤੱਤਵ ਰਾਸ਼ੀ ਹੋਣ ਕਾਰਨ ਇਸ ਰਾਸ਼ੀ ਦੇ ਲੋਕ ਬਹੁਤ ਜਲਦਬਾਜ਼ ਹੁੰਦੇ ਹਨ। ਜੋ ਮਨ ਵਿੱਚ ਆਉਂਦਾ ਹੈ ਬਿਨਾਂ ਸੋਚੇ ਬੋਲ ਦਿੰਦੇ ਹਨ। ਵਾਅਦੇ ਬਹੁਤ ਕਰਦੇ ਹਨ, ਪਰ ਜਦੋਂ ਨਿਭਾਉਣ ਦੀ ਵਾਰੀ ਆਉਂਦੀ ਹੈ ਤਾਂ ਪਿੱਛੇ ਹਟ ਜਾਂਦੇ ਹਨ। ਮੱਕਰ ਰਾਸ਼ੀ, ਇਹ ਆਪਣੇ ਵਪਾਰਕ ਜੀਵਨ ਨੂੰ ਜਿੰਨੇ ਜ਼ਿਆਦਾ ਮਹੱਤਵਾਕਾਂਖੀ ਹੁੰਦੇ ਹਨ, ਓਨੇ ਹੀ ਜ਼ਿਆਦਾ ਆਪਣੇ ਪ੍ਰੇਮ ਸੰਬੰਧ ਨੂੰ ਲੈ ਕੇ ਵੀ ਹੁੰਦੇ ਹਨ। ਜਿਸ ਤਰ੍ਹਾਂ ਵਪਾਰ ਲਈ ਵਾਰ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਇਹ ਪ੍ਰੇਮ ਵੀ ਕਈ ਵਾਰ ਕਰ ਲੈਂਦੇ ਹਨ। ਜੇਕਰ ਇਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲ ਜਾਵੇ ਜਿਸ ਨਾਲ ਇਹ ਆਪਣੀ ਜ਼ਿੰਦਗੀ ਬਿਤਾ ਸਕਦੇ ਹਨ, ਤਾਂ ਉਸਦੇ ਲਈ ਇਹ ਕੁਝ ਵੀ ਕਰ ਸਕਦੇ ਹਨ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਆਪਣੇ ਸੰਬੰਧਾਂ ਵਿੱਚ ਨਹੀਂ ਆਉਣ ਦਿੰਦੇ। ਇਸ ਰਾਸ਼ੀ ਵਾਲਿਆਂ ਦਾ ਪ੍ਰੇਮ ਜੀਵਨ ਬਹੁਤ ਚੰਗਾ ਹੁੰਦਾ ਹੈ। ਇਹਨਾਂ ਦਾ ਸਾਥੀ ਇਹਨਾਂ ਦੀ ਮਿਹਨਤ ਤੇ ਸਮਰਥਪੂਰਨ ਚਰਿੱਤਰ ਦੀ ਸਲਾਹੁਤਾ ਕਰਦਾ ਹੈ। ਇਹਨਾਂ ਦਾ ਸਾਥੀ ਉਹਨਾਂ ਦੇ ਸਮਰਪਣ ਦੀ ਪ੍ਰਸ਼ੰਸਾ ਕਰਦਾ ਹੈ। ਇਸ ਰਾਸ਼ੀ ਦੇ ਲੋਕ ਪ੍ਰੇਮ ਸੰਬੰਧ ਨੂੰ ਕਾਫੀ ਗੰਭੀਰਤਾ ਨਾਲ ਲੈਂਦੇ ਹਨ। ਪ੍ਰੇਮ ਸੰਬੰਧ 'ਚ ਬਿਲਕੁਲ ਜਲਦਬਾਜ਼ੀ ਨਹੀਂ ਦਿਖਾਉਂਦੇ, ਹਰ ਕਦਮ ਸੋਚ ਸਮਝ ਕੇ ਅੱਗੇ ਵਧਾਉਂਦੇ ਹਨ। ਇਸ ਰਾਸ਼ੀ ਦੇ ਲੋਕ ਪਿਆਰ ਦੀਆਂ ਗੱਲਾਂ ਨੂੰ ਘੁਮਾ ਕੇ ਨਹੀਂ ਕਹਿੰਦੇ, ਜੋ ਕਹਿਣਾ ਹੁੰਦਾ ਹੈ ਸਾਫ਼ ਬੋਲਦੇ ਹਨ। ਇਹਨਾਂ ਦੀ ਕਮੀ ਇਹ ਹੁੰਦੀ ਹੈ ਕਿ ਜੇਕਰ ਕਦੇ ਕਿਸੇ ਗੱਲ ਤੇ ਅੜ ਗਏ ਤਾਂ ਕੁਝ ਵੀ ਹੋ ਜਾਵੇ, ਇਹ ਆਪਣੀ ਗੱਲ ਤੋਂ ਨਹੀਂ ਹਿਲਦੇ। ਉਂਝ ਤਾਂ ਇਸ ਰਾਸ਼ੀ ਦੇ ਲੋਕ ਪ੍ਰੇਮੀ ਤੋਂ ਜਲਦੀ ਨਾਰਾਜ਼ ਨਹੀਂ ਹੁੰਦੇ, ਪਰ ਜੇਕਰ ਹੋ ਗਏ ਤਾਂ ਜਲਦੀ ਸੁਲਾਹ ਨਹੀਂ ਕਰਦੇ। ਕੁੰਭ ਰਾਸ਼ੀ, ਆਜ਼ਾਦ ਰਹਿਣਾ ਹੈ ਜਾਂ ਪ੍ਰੇਮ 'ਚ ਪੈਣਾ ਹੈ, ਇਹ ਦੋ ਗੱਲਾਂ ਹਮੇਸ਼ਾ ਇਹਨਾਂ ਨੂੰ ਕਨਫਿਊਜ਼ ਕਰਦੀਆਂ ਹਨ। ਇਹਨਾਂ ਦੇ ਵਿਅਕਤੀਤਵ ਲਈ ਇੱਕ ਦੋਨੋਂ ਹੀ ਜ਼ਰੂਰੀ ਹਨ। ਸਮੇਂ ਦੇ ਨਾਲ-ਨਾਲ ਇਹਨਾਂ 'ਚੋਂ ਇੱਕ ਚੀਜ਼ ਨੂੰ ਆਪਣੀ ਪ੍ਰਾਥਮਿਕਤਾ ਸਮਝ ਕੇ ਅੱਗੇ ਵੱਧ ਜਾਂਦੇ ਹਨ। ਇਹ ਆਪਣੀ ਜ਼ਿੰਦਗੀ ਵਿੱਚ ਘੱਟੋ-ਘੱਟ 2 ਵਾਰ ਤਾਂ ਪ੍ਰੇਮ ਕਰ ਹੀ ਲੈਂਦੇ ਹਨ। ਇਸ ਰਾਸ਼ੀ ਵਾਲੇ ਦਾ ਪ੍ਰੇਮ ਜੀਵਨ ਵਿਚਾਰਸ਼ੀਲ, ਸਮਾਜਿਕ ਤੇ ਅਨੋਖਾ ਹੁੰਦਾ ਹੈ। ਇਹਨਾਂ ਦਾ ਜੀਵਨ ਸਾਥੀ ਇਹਨਾਂ ਦੇ ਵਿਅਕਤੀਤਵ ਦੀ ਪ੍ਰਸ਼ੰਸਾ ਕਰ ਸਕਦਾ ਹੈ।
ਇਸ ਰਾਸ਼ੀ ਵਾਲੇ ਵਿਅਕਤੀ ਦੇ ਮਨ ਨੂੰ ਕਦੇ ਵੀ ਸਹੀ ਢੰਗ ਨਾਲ ਜਾਣਿਆ ਨਹੀਂ ਜਾ ਸਕਦਾ। ਇਹ ਸ਼ਾਂਤ ਤੇ ਸ਼ਰਮੀਲੇ ਸੁਭਾਅ ਦੇ ਹੁੰਦੇ ਹਨ। ਵਾਯੂ ਤੱਤਵ ਹੋਣ ਕਰਕੇ ਵਿਚਾਰਵਾਨ ਵਿਅਕਤੀ ਹੁੰਦੇ ਹਨ ਤੇ ਸਥਿਰ ਰਾਸ਼ੀ ਹੋਣ ਕਰਕੇ ਕਾਫੀ ਸੋਚ ਵਿਚਾਰ ਤੋਂ ਬਾਅਦ ਹੀ ਕਿਸੇ ਠੋਸ ਨਤੀਜੇ ਤੇ ਪਹੁੰਚਦੇ ਹਨ। ਇਸ ਰਾਸ਼ੀ ਦੇ ਲੋਕ ਪ੍ਰੇਮੀ ਸਾਹਮਣੇ ਆਪਣੀਆਂ ਭਾਵਨਾਵਾਂ ਸਹੀ ਤਰੀਕੇ ਨਾਲ ਪ੍ਰਗਟ ਨਹੀਂ ਕਰ ਪਾਉਂਦੇ, ਪਰ ਇਹਨਾਂ 'ਚ ਇੱਕ ਖੂਬੀ ਹੁੰਦੀ ਹੈ ਕਿ ਇਹ ਪ੍ਰੇਮੀ ਨਾਲ ਕੀਤੇ ਵਾਅਦੇ ਨੂੰ ਹਰ ਹਾਲ 'ਚ ਨਿਭਾਉਂਦੇ ਹਨ। ਇਸ ਰਾਸ਼ੀ ਦੇ ਲੋਕ ਤੁਨਕ ਮਿਜ਼ਾਜ ਹੁੰਦੇ ਹਨ। ਜੇਕਰ ਕੋਈ ਇਹਨਾਂ ਦੀਆਂ ਗੱਲਾਂ ਨੂੰ ਨਜ਼ਰ ਅੰਦਾਜ਼ ਕਰਦਾ ਹੈ ਤਾਂ ਉਸ ਤੋਂ ਦੂਰੀ ਬਣਾਉਣ ਲੱਗਦੇ ਹਨ। ਦਬਾਅ 'ਚ ਰਹਿਣਾ ਇਹਨਾਂ ਨੂੰ ਪਸੰਦ ਨਹੀਂ ਹੈ। ਮੀਨ ਰਾਸ਼ੀ। ਅੰਦਰੂਨੀ ਤੌਰ ਤੇ ਇਸ ਰਾਸ਼ੀ ਵਾਲੇ ਪਰੀਆਂ ਦੀਆਂ ਕਹਾਣੀਆਂ ਤੇ ਵਿਸ਼ਵਾਸ ਕਰਦੇ ਹਨ ਤੇ ਚਾਹੁੰਦੇ ਹਨ ਕਿ ਇਹਨਾਂ ਦਾ ਪ੍ਰੇਮ ਸੰਬੰਧ ਵੀ ਕੁਝ ਅਜਿਹਾ ਹੋਵੇ, ਪਰ ਇਹਨਾਂ ਨੂੰ ਡਰ ਲੱਗਦਾ ਹੈ ਕਿ ਕਿਤੇ ਇਹਨਾਂ ਕਰਕੇ ਹੀ ਇਹਨਾਂ ਦਾ ਸੰਬੰਧ ਖਰਾਬ ਨਾ ਹੋ ਜਾਵੇ। ਇਹ ਆਪਣੇ ਜੀਵਨ 'ਚ ਇੱਕ ਵਾਰ ਹੀ ਪ੍ਰੇਮ ਕਰਦੇ ਹਨ। ਇਸ ਰਾਸ਼ੀ ਵਾਲਿਆਂ ਦਾ ਜੀਵਨ ਸਹਿਜ, ਸੰਵੇਦਨਸ਼ੀਲ ਤੇ ਹਮਦਰਦੀ ਨਾਲ ਭਰਿਆ ਹੋਵੇਗਾ। ਇਹਨਾਂ ਦੀ ਸੰਵੇਦਨਸ਼ੀਲਤਾ, ਕਰੁਣਾ ਇਹਨਾਂ ਦੇ ਸਾਥੀ ਨੂੰ ਪ੍ਰਭਾਵਿਤ ਕਰੇਗੀ। ਇਹਨਾਂ ਦਾ ਜੀਵਨ ਸਾਥੀ ਇਹਨਾਂ ਦੀ ਉਦਾਰਤਾ ਦੀ ਪ੍ਰਸ਼ੰਸਾ ਕਰ ਸਕਦੇ ਹਨ। ਇਸ ਰਾਸ਼ੀ ਦੇ ਲੋਕ ਉਲਝਣ 'ਚ ਰਹਿਣ ਵਾਲੇ ਹੁੰਦੇ ਹਨ। ਫੈਸਲਾ ਲੈਣ 'ਚ ਕਾਫੀ ਪਰੇਸ਼ਾਨ ਹੋ ਜਾਂਦੇ ਹਨ। ਪਿਆਰ 'ਚ ਤੋਹਫੇ ਲੈਣ ਤੇ ਦੇਣਾ ਇਹਨਾਂ ਨੂੰ ਕਾਫੀ ਪਸੰਦ ਹੁੰਦਾ ਹੈ। ਇਹ ਆਪਣੇ ਪ੍ਰੇਮੀ ਤੋਂ ਕੁਝ ਵੀ ਲੁਕਾਉਂਦੇ ਨਹੀਂ ਤੇ ਇਹੀ ਉਮੀਦ ਆਪਣੇ ਸਾਥੀ ਤੋਂ ਵੀ ਕਰਦੇ ਹਨ। ਪ੍ਰੇਮੀ ਦੀ ਸਮੱਸਿਆ ਨੂੰ ਚੰਗੀ ਤਰ੍ਹਾਂ ਸਮਝਦੇ ਹਨ ਤੇ ਸਹਿਯੋਗ ਕਰਦੇ ਹਨ। ਇਹਨਾਂ ਦੇ ਵਿਅਕਤੀਤਵ ਦੀ ਇਹ ਕਮੀ ਹੁੰਦੀ ਹੈ ਕਿ ਆਪਣੀ ਤਾਰੀਫ ਸੁਣਨਾ ਚਾਹੁੰਦੇ ਹਨ। ਪਰੇਸ਼ਾਨੀਆਂ ਤੋਂ ਜਲਦੀ ਘਬਰਾ ਜਾਂਦੇ ਹਨ। ਕਿਸੇ ਗੱਲ ਤੇ ਵਿਚਾਰ ਕਰਨ ਦੀ ਥਾਂ ਤੁਰੰਤ ਉਸ ਦੇ ਪ੍ਰਭਾਵ 'ਚ ਆ ਜਾਂਦੇ ਹਨ। ਦੋਸਤੋ, ਅੱਜ ਦੀ ਸਾਡੀ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਇੱਕ ਨਵੀਂ ਜਾਣਕਾਰੀ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।